ਹਾਂਜੀ, ਪਹਿਲਾਂ ਤਾਂ ਧੰਨਵਾਦ ਮੀਡੀਆ ਦਾ ਜੋ ਸਾਨੂੰ ਕੁਐਸਚਨ ਪੁੱਛਣ ਦੇ ਆਏ ਹੋ ਐਡੀ ਦੂਰ। ਪਰ ਇਹ ਕਹਿੰਦੇ ਆ ਵੀ ਬੇਟੇ ਨੇ ਜੋ ਵੀ ਕੰਮ ਕੀਤੇ ਨੇ, ਇੱਕ ਤਾਂ ਪਾਣੀ ਦਾ ਮਹਿਕਮਾ ਸੀ ਉਹਨਾਂ ਕੋਲੇ, ਜਿਹੜਾ ਪਾਣੀ ਸਾ ਮੇਰੀ ਬਰਥ ਤੋਂ ਪਹਿਲਾਂ ਦੇ ਬਣਾਏ ਹੋਏ ਸੀ ਬੂਥ, ਮੋਗੇ ਕਹਿੰਦੇ ਆਪਾਂ ਪਿੰਡਾਂ ਦੇ ਵਿੱਚ, ਉਹਨਾਂ ਨੂੰ ਪਾਣੀ ਟੇਲਾਂ ਤੱਕ ਪਹੁੰਚਾਇਆ। ਅਤੇ ਫਿਰ ਜ- ਬਿੱਲ ਮਾਫ ਕੀਤੇ ਨੇ। ਅੱਗੇ ਹੁੰਦਾ ਸੀ ਕਿ ਐਸ ਸੀ ਦੇ ਹੀ ਹੁੰਦੇ ਸੀ, ਹੁਣ ਐਤਕੀ ਛੋਟੇ ਲੋਕਾਂ ਦੇ, ਸਾਡੇ ਵਰਗੇ ਆਮ ਲੋਕਾਂ ਦੇ ਵੀ ਮਾਫ ਹੋਏ ਨੇ। ਇਹੋ ਜਿਹੇ ਕੰਮ ਨੇ ਜਿਹੜੇ ਬੱਚਿਆਂ ਨੂੰ ਗਰਾਊਂਡ ਸਿਸਟਮ, ਬੱਚਿਆਂ ਵਾਸਤੇ ਬਹੁਤ ਖੇਡਾਂ ਦਾ ਕੰਮ ਕੀਤਾ। ਅਤੇ ਅਸੀਂ ਕਹਿੰਦੇ ਹਾਂ ਅੱਗੇ ਤੋਂ ਵੀ ਇੱਦੋਂ ਵੀ ਵੱਧ ਚੜ੍ਹ ਕੇ ਕੰਮ ਕਰੇ ਅਤੇ ਆਪਦੀ ਡਿਊਟੀ ਸਮਝ ਕੇ ਨਿਭਾਵੇ।
ਤਾਂ ਮੈਮ, ਅਖੀਰ ਤੇ ਤੁਸੀਂ ਬਰਨਾਲੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਨ੍ਹਾਂ ਨੇ ਉਹਨਾਂ ਨੂੰ ਇੰਨੀ ਜ਼ਿਆਦਾ ਸਪੋਰਟ ਕੀਤੀ ਹੈ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਬਹੁਤ ਸਾਥ ਦਿੱਤਾ, ਧੰਨਵਾਦ ਉਹਨਾਂ ਲੋਕਾਂ ਦਾ, ਵੋਟ ਵੋਟਰਾਂ ਦਾ ਵੀ, ਸਪੋਰਟਰਾਂ ਦਾ ਵੀ, ਸਾਰਿਆਂ ਦਾ। ਅਤੇ ਇਸੇ ਇੱਦਾਂ ਹੀ ਸਾਥ ਦਿੰਦੇ ਰਹਿਣ ਅਤੇ ਲੋਕਾਂ ਦੇ ਨਾਲ ਹੀ ਅੱਜ ਬੇਟਾ ਉੱਥੇ ਹੈ। ਉਹਦੀ ਆਪਦੀ ਹਿੰਮਤ ਤਾਂ ਹੈਗੀ ਹੈਗੀ ਹੈ, ਪਰ ਭੈਣ ਭਾਈ ਦੇ ਸਪੋਰਟ ਦੇ ਨਾਲ ਹੀ ਉਹ ਅੱਗੇ ਪਹੁੰਚਿਆ। ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਤੁਹਾਡੇ ਜ਼ਰੀਏ ਧੰਨਵਾਦ ਕਰਨਾ ਚਾਹੁੰਦੇ ਹਾਂ।